ਇੱਕ ਆਪਣਾ ਜੀਮੀਂਦਾਰ ਸੀ ਕੋਈ ਤਖੜਾ ਬਹੁਤ ਸੀ ਘਰੋਂ ਉਦੋਂ ਆਪਾਂ ਨਾਂ ਲੈਨੇ ਆ ਤਾਂ ਅਗਲਾ ਹੁਣ ਗੁੱਸਾ ਵੀ ਮੰਨਦੇ ਆ ਪਰ ਯਾਰ ਦਾ ਨਾਂ ਤਾਂ ਰੁਕਮਾ ਰਹਿੰਦਾ ਨਹੀਂ ਹੁੰਦਾ ਉਦੋਂ ਕੋਈ ਵੀ ਕੰਮ ਨਾਲ ਲੱਗ ਨੂੰ ਨਾਂ ਰੱਖਦੇ ਸੀ ਤੇ ਤਖੜੋ ਘਰੋਂ ਤਖੜਾ ਸੀ ਬਹੁਤ ਤੇ ਉਹਨੇ ਭਾਈ ਆਣਾ ਵੀ ਆਪਾਂ ਜਾਣਾ ਇਸ਼ਨਾਨ ਕਰਨ ਉਹਨੇ ਨਾਲ ਲਾਗੀ ਤਿਆਰ ਕਰ ਲਿਆ ਉਹਦਾ ਰਾਜਾ ਵੀ ਕਹਿਂਦੇ ਆ ਤੇ ਮੈਂ ਆਪਾਂ ਕਾਹਨੂੰ ਕਹਿਣਾ ਗੁੱਸਾ ਮੰਦਿਆ ਕਈ ਮੰਦੇ ਤੇ ਹਜਾਮ ਤਾਂ ਸ਼ੂਤਾਂ ਕਰਦੇ ਆ ਲਾਕਪਣਾ ਕਰਦੇ ਆ ਤੇ ਉਹਨਾਂ ਨਾਲ ਤਿਆਰ ਕਰ ਲਿਆ ਤੇ ਘੋੜੇ ਪੈਸੇ ਪੁੱਛੇ ਆਮ ਲੈ ਲੇ ਤੁਰਪੇ ਉਹ ਪੀਂਦਾ ਸੀ ਹੁੱਕਾ ਯੂ نو ਜਿਮੀਨ ਦਾ ਸੀ ਹੁੱਕਾ ਪੀਂਦਾ ਸੀ ਜਿਹੜੇ ਕਿਸੇ ਪਿੰਡ ਜਾਣਾ ਉੱਥੇ ਫਿਰ ਉਹ ਟਕਾਣਾ ਰਾਤ ਨੂੰ ਪੈਣਾ ਲੀ ਦੇ ਰੂੜੇ ਆਪਦੇ ਕੋ ਬਿਸਤਰੇ ਵਿਛਾਉਣੇ ਹੁੱਕਾ ਭਰਉਣਾ ਰਾਖਣ ਪਾਣੀ ਸਾਰਾ ਜਾਣੀ ਬਣਾਉਣਾ ਇੱਕ ਦਿਨ ਕਿਤੇ ਉਹ ਇੱਕ ਸ਼ਹਿਰ ਗਏ ਜਦੋਂ ਸ਼ਹਿਰ ਗਏ ਤੇ ਉਹ ਜਿਹੜਾ ਲੱਗੀ ਸੀ ਉਹਦਾ ਨਾਮ ਸੀ ਬਲਾਕੀ ਉਹਨੂੰ ਬਲਾਕੀ ਗਿਆ ਫਿਰ ਘੋੜਿਆਂ ਨੂੰ ਖਮਾਨ ਲੈਣ ਛੋਲੇ ਛਾਲੇ ਤੇ ਇਹਨੇ ਆਪਦਾ ਰਾਖਣ ਪਾਣੀ ਆਉਂਦੇ ਨੂੰ ਬਣਾ ਲਿਆ ਇਦੋਂ ਬਲਾਕੀ ਉਧਰੋਂ ਮੂੜਿਆ ਤਾਂ ਸ਼ਹਿਰ ਤੋਂ ਨਿਕਲਿਆ ਉੱਥੇ ਬਲਾਕੀ ਨੇ ਕੀ ਦੇਖਿਆ ਇੱਕ ਤਾਂ ਜਨਾਨੀ ਖੜੀ ਆ ਦੋ ਬੰਦੇ ਖੜੇ ਆ ਬੰਦੇ ਬਿਲਕੁਲ ਇਕੋ ਜੇ ਕੋਈ ਪਰਖ ਨਹੀਂ ਰਾਜਾ ਖੜਾ ਹੋਰ ਸੈਨਿਕ ਬਹੁਤ ਖੜੇ ਆ ਫੌਜੀ ਉਹਦੇ ਕੋਲੇ ਉਹਨਾਂ ਦਾ ਰੌਲਾ ਪਿਆ ਰਿਆ ਉਹਨਾਂ ਕਹਿੰਦਾ ਵੀ ਮੇਰੀ ਜਨਾਨੀ ਆ ਉਹ ਕਹਿੰਦਾ ਮੇਰੀ ਜਨਾਨੀ ਆ ਸਹੀ ਉਹ ਕੋਲੇ ਤੇਲ ਦਾ ਕੜਾਹਾ ਉਬਲੀ ਜਾਂਦਾ ਸਹੀ ੱਤਾ ਤਰਿਆ ਵਿਆ ਉਹ ਰਾਜਾ ਕਹਿੰਦਾ ਬਈ ਜਿਹਨੇ ਜਨਾਨੀ ਲੈਣੀ ਆ ਇਹ ਸਹੀ ਜਿਹਦੀ ਜਨਾਨੀ ਆ ਉਹ ਤੇਲ ਦੇ ਕੜਾਹੇ ਚ ਵੜ ਕੇ ਨਿਕਲਿਓ ਇਸ਼ਨਾਨ ਕਰਕੇ ਜਨਾਨੀ ਉਹਨੂੰ ਦੇ ਦੂੰ ਉਹ ਆਰਾ ਇੱਕਦਾਂ ਜੂ ਇੰਨੀ ਗੱਲ ਕਹੀ ਰਾਜੇ ਨੇ ਉਹਦਾ ਢਿੱਲਾ ਜਾ ਮੂੰਹ ਕਰਕੇ ਪਰੇ ਨੂੰ ਖੜ ਗਿਆ ਤੇ ਇੱਕ ਨੇ ਲੀੜੇ ਮਾਰੇ ਲਾ ਕੇ ਬੱਚ ਮੜ ਗਿਆ ਕੜਾਹੇ ਉੱਪਰ ਤੇ ਅੱਛਾ ਜੀ ਉਹ ਬਲਕੜਾ ਹੈ ਦੇ ਵਿੱਚ ਮੜ ਕੇ ਮਾਰ ਕੇ ਚੁੰਬੀ ਬਾਹਰ ਨਿਕਲ ਆਇਆ ਤੇਲ ਕਿਉਂ ਉਹਦਾ ਨਾ ਬਾਲ ਪੰਗਾ ਨਾ ਹੋਇਆ ਉਸ ਕੋਈ ਸੇਖ ਨਾ ਕੁਛ ਨਾ ਹੋਇਆ ਰਾਜੇ ਨੇ ਕੀ ਕੀਤਾ ਰਾਜੇ ਨੇ ਜਿਹੜਾ ਇਸ਼ਨਾਨ ਕਰਕੇ ਨਿਕਲਿਆ ਤੇਲ ਚੋਂ ਉਹਦੇ ਹੱਥ ਗੜੀ ਲਾਤੀ ਭੈਣ ਕਾਨੂੰ ਕਹਿੰਦਾ ਉਹ ਜੇਲ੍ਹ ਚ ਜਿਹੜਾ ਪਾਸੇ ਸੁੱਕਾ ਜਿਹਾ ਮੂੰਹ ਖੜੀ ਖੜਾ ਸੀ ਉਹ ਨੂੰ ਉਹ ਜਨਾਨੀ ਦੇਤੀ ਬਈ ਇਹ ਕੀ ਗੱਲ ਫਿਰ ਉਹਨੇ ਦੱਸਿਆ ਉਹ ਕਹਿੰਦਾ ਇਹ ਸ਼ਹਿਰ ਰਤਨਗੜ੍ਹ ਸ਼ਹਿਰ ਹੈ ਰਤਨਗੜ੍ਹ ਰਤਨਗੜ੍ਹ ਸ਼ਹਿਰ ਸੀ ਜਿਹੜਾ ਤੇ ਇਹਦੇ ਰਾਜੇ ਦਾ ਮੁੰਡਾ ਹੋਇਆ ਉਹਦਾ ਨਾਂ ਰੱਖਿਆ ਜਗਦੇਵ ਜਗਦੇਵ ਰੱਖਿਆ ਬੜਾ ਜਿਹਹਾ ਜਨਾ ਉਹ ਸਾਰੇ ਕੰਮ ਸਿਖਾਏ ਉਨਤੀ ਨਿਸ਼ਾਨਾ ਗੱਤਕਾ ਕੁਸ਼ਤੀ ਬਹੁਤ ਮੁੰਡਾ ਜਰਬਾਣਾ ਬਣ ਗਿਆ ਤੇ ਉਹ ਸ਼ਿਕਾਰ ਜਾਂਦਾ ਹੁੰਦਾ ਸੀ ਇਉਂ ਸ਼ਿਕਾਰ ਜਾਣਾ ਨਾਲ ਵੀਰ ਦਾ ਮੁੰਡਾ ਲੈ ਜਾਣਾ ਨਾਲ ਹੋਰ ਜ਼ਿਮੀਂਦਾਰਾਂ ਦੇ ਮੁੰਡਿਆਂ ਨਾਲ ਆਜ ਇਕੱਠੇ ਹੋ ਕੇ ਸ਼ਿਕਾਰ ਜਾਣਾ ਇੱਕ ਦਿਨ ਐਸਾ ਚਾਂਸ ਪਿਆ ਕੋਈ ਨੂੰ ਸ਼ਿਕਾਰ ਗਏ ਤੇ ਫਿਰ ਨੇਰੀ ਚੜੀ ਮੂਹੋਂ ਜਾਲੇ ਅੱਛਾ ਜੀ ਨੇਰੀ ਦੇ ਵਿੱਚ ਸਾਰੇ ਵਿਛੜ ਗਏ ਕੋਈ ਪਤਾ ਨਾ ਲੱਗਿਆ ਇਹ ਮੁੰਡੇ ਨੂੰ ਜਿਉਂ ਨੇਰੀ ਨੇ ੱਤਕੇ ਰਾ ਪਤਾ ਹੀ ਨਹੀਂ ਲੱਗਿਆ ਰਾਹ ਰਾਹ ਦੇ ਦੇ ਰਾਜ ਦਾ ਦੇਸ਼ ਦੇ ਦਾ ਕਿਸੇ ਹੋਰ ਸ਼ਹਿਰ ਜਾ ਬੜਿਆ ਰਾਹ ਚ ਜਿਉਂ ਹੋਰ ਰਾਜ ਜਾ ਬੜਿਆ ਸਾਰੀ ਦਿਨ ਰਾਤ ਸਾਰੀ ਦਿਹਾੜੀ ੱੱੱਕੀ ਗਈ ਦਿਨ ਤੇ ਰਾਤ ੱੱੱਕੀ ਗਈ ਨੇਰੀ ਉੱਥੇ ਜਾ ਕੇ ਨੇਰੀ ਬੰਦ ਹੋ ਗਈ ਤੇ ਦਿਨ ਚੜਿਆ ਸ਼ਹਿਰ ਦੇਖਿਆ ਪੁੱਛਿਆ ਵੀਰਾ ਚਰਖੇ ਹੋਰ ਆ ਗਏ ਉਹਨੇ ਫੇਰ ਪੁੱਛਿਆ ਉਥੋਂ ਕੋਨ ਵੀ ਇਹ ਕਿਹੜਾ ਸ਼ਹਿਰ ਉਹਨੇ ਦੱਸਿਆ ਭਈ ਇਹ ਤਾਂ ਰਸਨਗੜ੍ਹ ਸ਼ਹਿਰ ਆ ਯਾਰ ਐਨੀ ਕਹੇ ਕਿ ਜਦੋਂ ਉਹ ਮੁੰਡਾ ਗਾਂ ਤੁਰਿਆ ਜਾਂਦਾ ਤੁਰਿਆ ਜਾਂਦਾ ਤੇ ਉਧਰੋਂ ਰਾਜਾ ਹੁੰਦਾ ਬੱਗੀ ਤੇ ਨਾ ਰਾਜੇ ਦੇ ਫੋਗੀ ਸੈਂਦਕਾ ਤੇ ਦੋ ਬੰਦੇ ਕੋਲੇ ਸਾਹਮਣੇ ਕੋਲੇ ਉਹਨਾਂ ਦੇ ਕਾਚੂ ਆ ਬਿਛ ਦੀ ਉਹ ਲੜਨ ਲੱਗ ਗਏ ਅੱਛਾ ਜੀ ਜਦੋਂ ਉਹ ਲੜਨ ਲੱਗ ਗਏ ਤੇ ਉਦੋਂ ਦਾ ਮੁੰਡਾ ਆ ਗਿਆ ਉਦੋਂ ਰਾਜਾ ਆ ਗਿਆ ਰਾਜੇ ਨੇ ਹੁਕਮ ਦਿੱਤਾ ਸੈਨਿਕਾਂ ਨੂੰ ਫੜੋ ਇਹਨਾਂ ਨੂੰ ਦੰਨਾ ਮੁੰਡੇ ਬੜੇ ਤੇਜ਼ ਉਹ ਜਦੋਂ ਸੈਨਿਕ ਉਹਨਾਂ ਕੰਨੀ ਹੋਏ ਉਹ ਸੈਨਿਕਾਂ ਨੂੰ ਚਾਰ ਸੈਨਿਕ ਕੋ ਚੋਹਾਂ ਨੂੰ ਸੱਟ ਕੇ ਜ਼ਖਮੀ ਕਰਕੇ ਭੱਜ ਗਏ ਨਿਕਲ ਗਏ ਉਹ ਮੁੰਡੇ ਨੇ ਪੁੱਛਿਆ ਵੀ ਇਹ ਕੌਣ ਆ ਜਿਹੜੇ ਚੰਗ ਬੰਦਿਆਂ ਨੂੰ ਛੱਟ ਕੇ ਭੱਜ ਗਏ ਇਹ ਕੌਣ ਇਹ ਕਾਬੂ ਨਹੀਂ ਹੁੰਦੇ ਫਿਰ ਉਹ ਰਾਜੇ ਨੇ ਦੱਸਿਆ ਵੀ ਇਹ ਇੱਥੋਂ ਦੇ ਬੈਲੀ ਆ ਇਹ ਨਾ ਸਰਕਾਰੀ ਬੰਦਿਆਂ ਤੋਂ ਕਿਸੇ ਤੋਂ ਨਹੀਂ ਡਰਦੇ ਇਹਨਾਂ ਚ ਇੰਨੀ ਫੁਰਤੀ ਆ ਗੱਲ ਕਰਦਿਆਂ ਕਰਦਿਆਂ ਨਿਕਲ ਜਾਂਦੇ ਆ ਨਾ ਇਹ ਫੜੇ ਜਾਂਦੇ ਆ ਉਹ ਮੁੰਡਾ ਕਹਿਣ ਲੱਗਾ ਜਿਕਦੇਵ ਬਈ ਰਾਜਾ ਜੇ ਤੂੰ ਮੈਨੂੰ ਹੁਕਮ ਦੇਵੇਂ ਮੈਂ ਫੜ ਕੇ ਲਿਆ ਸਕਦਾ ਉਹ ਆ ਤੂੰ ਫੜ ਲਏਗਾ ਤਾਂ ਹਾਂ ਰਾਜਾ ਜੇ ਤੂੰ ਫੜ ਕੇ ਮੇਰੇ ਪੇਸ਼ ਕਰਦੇ ਤੈਨੂੰ ਮੂੰਹੋਂ ਮੰਗ ਮਾ ਨਾਮ ਦੇਉ ਉਹ ਫਿਰ ਐਸੀ ਫੁਰਤੀ ਨਾਲ ਗਿਆ ਉਹਨੇ ਜਾ ਕੇ ਦੁੰਨੇ ਤੋਂ ਚਿੰਬੜੇ ਤੇ ਕੱਟ ਕੇ ਰੱਖਦਾ ਰਹੀ ਦੁੰਨਾਂ ਤੋਂ ਪਹਿਲਾਂ ਕਾਚੂ ਖੋਲੇ ਕਾਚੂ ਖੋ ਕੇ ਦੁੰਨਾਂ ਨੂੰ ਕੁੱਟ ਕੇ ਲੱਤ ਮੁੱਕੀ ਕਰਕੇ ਪੂਰੀ ਦੁੰਨੇ ਬੰਨ ਲੇ ਬਨ ਕੇ ਲਿਆ ਕੇ ਤੇ ਰਾਜੇ ਦੇ ਪੇਸ਼ ਕਰਤੇ ਇਹਨਾਂ ਰਾਜੇ ਨੇ ਪੇਸ਼ ਕਰਤੇ ਤੇ ਰਾਜਾ ਖੁਸ਼ ਹੋ ਗਿਆ ਉਹਦਾ ਕਰਤੇ ਅੰਦਰ ਤੇ ਰਾਜਾ ਮਹਿਲਾਂ ਚ ਲੈ ਗਿਆ ਮੁੰਡੇ ਨੂੰ ਮਹਿਲਾਂ ਚ ਲਿਜਾ ਕੇ ਰਾਤ ਕੱਟੀ ਉਹਦੇ ਕੱਟੀ ਤੇ ਕੁਛ ਨਹੀਂ ਪੁੱਛਿਆ ਰਾਜੇ ਨੇ ਵੀ ਕੌਣ ਆ ਤੂੰ ਕਿੱਥੋਂ ਆ ਕਿਵੇਂ ਨਹੀਂ ਤੂੰ ਜਾਣੀ ਰਾਜਾ ਉਹਦੇ ਤਾਂ ਖੁਸ਼ ਹੋ ਗਿਆ ਵੀ ਐਡਾ ਯੋਧਾ ਜਿਹਦਾ ਸਰ ਕਿਸੇ ਤੋਂ ਲੋਕ ਨਹੀਂ ਸੀ ਉਹਦੇ ਤੇ ਇਕੱਲੇ ਨੇ ਜਾ ਫੜੇ ਤੜ ਕਿਉਂ ਫਿਰ ਉਹ ਕਹਿੰਦਾ ਰਾਜਾ ਕਹਿੰਦਾ ਵੀ ਪੁੱਤ ਮੈਂ ਸ਼ਿਕਾਰ ਜਾਣਾ ਜ ਮੇਰੇ ਨਾਲ ਸ਼ਿਕਾਰ ਚੱਲਣੇ ਨ ਕੋਰਾ ਵੀ ਠੀਕ ਆ ਚੱਲ ਬੜੂਗਾ ਕੱਲ ਜਦੋਂ ਉਹ ਸ਼ਿਕਾਰ ਗਏ ਜੰਗਲ ਦੇ ਵਿੱਚ ਬੜ ਗਏ ਸ਼ਿਕਾਰ ਨੂੰ ਦੰਨੇ ਜਾਣੇ ਜਾਂਦੇ ਆ ਮੂਹਰੇ ਫੇਰ ਸ਼ੇਰ ਨਿਕਲਿਆ ਪਾਵਰ ਸ਼ੇਰ ਉਹ ਨਿਕਲਿਆ ਤੇ ਰਾਜਾ ਛਾਲ ਮਾਰ ਕੇ ਉੱਤਰ ਖੜਿਆ ਸ਼ੇਰ ਦਾ ਸ਼ਿਕਾਰ ਕਰਨ ਨੂੰ ਰਾਜੇ ਨੇ ਜਦੋਂ ਹਟਾਲ ਕਰੀ ਮੂਹਰੇ ਤੇ ਸ਼ੇਰ ਨੇ ਮਾਰਿਆ ਪੰਜਾ ਜ਼ੋਰ ਨਾਲ ਉਦੋਂ ਰੁਕਿਆ ਨਹੀਂ ਗਿਆ ਤੇ ਪਿਛਲੇ ਪਾਸੇ ਝੱਡ ਗਿਆ ਰਾਜਾ ਜਗਪ੍ਰਿਆ ਪਹਿਲੇ ਪਾਸੇ ਦੇਖ ਇਹ ਬਰਾਬਰ ਤੇ ਜਗ ਦੇ ਪਛਾਟਣ ਵਾਲਾ ਕਦੋਂ ਸੀ ਇਹਦੇ ਕੋਲੇ ਪੱਲਾ ਸੀ ਬਰਛੇ ਨੂੰ ਇਹਨੇ ਪੱਲਾ ਇਹਨੇ ਪਾਸੇ ਦੋਰੀ ਸ਼ੇਰ ਦੇ ਬਰਛਾ ਮਾਰਿਆ ਜੋ ਬਰਛਾ ਮਾਰਿਆ ਸ਼ੇਰ ਸਿੱਟ ਲਿਆ ਉਹ ਬਸੁਰਤ ਹੋ ਗਿਆ ਇਹਨੇ ਸਣੇ ਬਰਛਾ ਖੁੱਪਿਆ ਪਿਆ ਛੇੜ ਤੇ ਲੱਦਿਆ ਪਿਆ ਇਹ ਉਤਰਿਆ ਨੇ ਪਾਣੀ ਕੱਢਿਆ ਕੋਲੇ ਕੂਨਾ ਲਾਹਿਆ ਕੂਨਾ ਲਾਖ ਦੇ ਰਾਜੇ ਦੇ ਛੜਕੇ ਮਾਰੇ ਮੂੰਹ ਤੇ ਤੇ ਰਾਜੇ ਨੂੰ ਸੁਰਤ ਆ ਗਈ ਫਰਤ ਆ ਕੇ ਪਾਣੀ ਪਿਆਇਆ ਪਾਣੀ ਪਿਆ ਕੇ ਠਾਲਿਆ ਰਾਜੇ ਨੂੰ ਆਦਾ ਰਾਜਾ ਸਾਹਿਬ ਅਜ ਤਾਰ ਨੇ ਸ਼ੇਰ ਦਾ ਸ਼ਿਕਾਰ ਕਰਤਾ ਹੋਰ ਉਹ ਪੁੱਤ ਸ਼ੇਰਕਾਰ ਮੈਂ ਨਹੀਂ ਕੀਤਾ ਸ਼ਿਕਾਰ ਤਾਂ ਤੈਂ ਕੀਤਾ ਸ਼ੇਰ ਦਾ ਸਾਬਾਸ਼ੇ ਥਾਪੀਆਂ ਦੇਵੇ ਮਹਿਲਾ ਕਿ ਲਿਆਇਆ ਰਾਜੇ ਦਾ ਰਾਤਾ ਹੁ ਹੋ ਗਿਆ ਵੀੜਾ ਐਡਾ ਜੋਰ ਆ ਮੈਂ ਇਹ ਨੂੰ ਪੁੜੀ ਨਾ ਪਿਆਦੇ ਆਂ ਆਪਦੀ ਫਿਰ ਉੱਥੇ ਆ ਕੇ ਉਹ ਮਹਿਲਾ ਆ ਕੇ ਫਿਰ ਪੁੱਛਣ ਲੱਗਿਆ ਵੀ ਪੁੱਤ ਤੂੰ ਪਰਦੇਸੀ ਆ ਉੱਥੇ ਹੀ ਪੁੱਛਿਆ ਸੀ ਉਹ ਆਰਾ ਮੈਂ ਪਰਦੇਸੀ ਆ ਹਾਂ ਵੀ ਮੈਂ ਪਰਦੇਸੀ ਹਾਂ ਵੀ ਮੈਂ ਰਾਜੇ ਦਾ ਮੁੰਡਾ ਫਲਾਣੇ ਰਾਜੇ ਦਾ ਮੁੰਡਾ ਮੈਂ ਗਿਆ ਸੀ ਸ਼ਿਕਾਰ ਨੇਰੀ ਦੇ ਵਿੱਚ ਮੈਨੂੰ ਨੇਰੀ ਇੱਥੇ ਲੈ ਆਈ ਉਹਨੇ ਆਵਰੀ ਕੁੜੀ ਵਿਆਹੀ ਜੋ ਕੁੜੀ ਵਿਆਹੀ ਸੀ ਉੱਥੇ ਭਾਈ ਉਹ ਰਿਹਾ ਜਦੋਂ 5-4 ਮਹੀਨੇ ਨੰਗੇ ਫੇਰ ਅਖਰ ਉਹਨੂੰ ਕੁੜੀ ਨੂੰ ਕਹਿੰਦਾ ਰਾਜੇ ਦੀ ਕੁੜੀ ਨੂੰ ਆਹਦਾ ਵੀ ਹੁਣ ਮੇਰਾ ਆੜੇ ਪਿਓ ਨੂੰ ਕਹੇ ਮੇਰਾ ਜੀ ਕਰਦਾ ਪਿੱਛਾ ਜਾਣ ਨੂੰ ਵੀ ਮੈਨੂੰ ਬਹੁਤ ਯਰ ਹੋ ਗਿਆ ਇਹਨੂੰ ਕਹਿ ਮਹੀਨੇ ਹੋ ਗਏ ਮੇਰੇ ਮਾਂ ਪਿਓ ਵੀ ਪਿੱਛਾ ਡੀਕਦੇ ਹੋਣਗੇ ਵੀ ਕਿੰਦਰ ਉੱਠ ਗਿਆ ਵੀ ਮੇਰਾ ਹੁਣ ਮਨ ਨਹੀਂ ਲੱਗਦਾ ਵੀ ਤੂੰ ਉਹਨੂੰ ਕਹ ਤੇ ਮੈਨੂੰ ਯਾਸ਼ ਦੇਵੇ ਤੇ ਮੈਂ ਜਾਮਾ ਚੱਲ ਗਏ ਆਪਾਂ ਹੋਰੀ ਠੀਕ ਆ ਉਹ ਜਦੋਂ ਰਾਜਾ ਮਹਿਲਾ ਸਿਆਇਆ ਤੇ ਰਾਜਾ ਰਾਣੀ ਕੋਲੇ ਆ ਵੀ ਕੋਲੇ ਆਉਣਾ ਮਹਿ ਲੱਡੋ ਡੀ ਸੀ ਉਹ ਕੁੜੀ ਉਤਰੀ ਤੇ ਮਾਂ ਪਿਓ ਦਿਨਾਂ ਕੋਲੇ ਆ ਆਪੜੀ ਯਾਹੇ ਆੜੀ ਬਾਪੂ ਬਈ ਤੇਰਾ ਜੁਆਈ ਹੁਣ ਕਹਿੰਦਾ ਮੈਂ ਜਾਣਾ ਮੇਰਾ ਜੀ ਨਹੀਂ ਲੱਗਦਾ ਵੀ ਸਾਨੂੰ ਤੂੰ ਇਹ ਛੁੱਟੀ ਦੇ ਦੇ ਹੁਣ ਉਹ ਕਹਿੰਦਾ ਜਾਵੜੋ ਪੁੱਤ ਕੋਈ ਨਹੀਂ ਫੇਰ ਚਲ ਰਾਜੇ ਨੇ ਫੇਰ ਉਹ ਬੜਾ ਸਵਾਗਤ ਨਾਲ ਤੋਰੇ ਤੇ ਜੁਆਈ ਤੋਰੇ ਮਾਨਸੂਨ ਬਹੁਤ ਦਿੱਤਾ ਉਹ ਰ ਮੈਨੂੰ ਕਾਹਦੀ ਲੋੜ ਨਹੀਂ ਪੰਮਾ ਖੁਦ ਆਪ ਰਾਜਾਂ ਇਹਨੋਂ ਤੁਰੇ ਆਏ ਤੁਰੇ ਆਏ ਤੇ ਰਾਹ ਦੇ ਵਿੱਚ ਕੋਈ ਐਸਾ ਸ਼ਹਿਰ ਪੈਂਦਾ ਸੀ ਉੱਥੇ ਉਹਨਾਂ ਨੇ ਜਗਾ ਦੇਖ ਕੇ ਪੁਰਾਣੀ ਧਰਮਸ਼ਾਲਾ ਹੁੰਦੀ ਆ ਉੱਥੇ ਉਹ ਰਾਤ ਕੱਟਣ ਬਣ ਗਏ ਉੱਥੇ ਰਹਿੰਦਾ ਸੀ ਜਿੰਨ ਜਿਹੜਾ ਜਿੰਨ ਸੀ ਜਿੰਨ ਨੇ ਉਹ ਜਹਾ ਰੂਪ ਧਾਰ ਲਿਆ ਜਿਵੇਂ ਮੁੰਡੇ ਵਰਗਾ ਜਨਾਨੀਆਂ ਨੂੰ ਨਾ ਪਤਾ ਲੱਗੇ ਵੀ ਮੇਰੇ ਘਰ ਵਾਲਾ ਕਿਹੜਾ ਤੇ ਮੇਰੇ ਘਰ ਵਾਲਾ ਕਿਹੜਾ। ਜਦ ਤੜਕਿਓਂ ਭਾਈ ਉਹ ਖੇੜਨ ਲੱਗ ਗਏ ਆਪਸ ਦੀ ਲੜਨ ਉਹ ਕਹੇ ਮੇਰੀ ਉਹ ਕਹੇ ਮੇਰੀ ਆ। ਉੱਥੇ ਦੇ ਰਾਜੇ ਦੇ ਪੇਸ਼ ਹੋ ਗਏ। ਨਾ ਰਾਜੇ ਦੇ ਪੇਸ਼ ਹੋ ਗਏ। ਰਾਜੇ ਨੇ ਭਾਈ ਫੜ ਕੇ ਅੰਦਰ ਕਰਤੇ ਕਰਕੇ ਤਰੀਕ ਪਾਈ ਤਰੀਕ ਤੇ ਸੱਦੇ ਵਕੀਲਾਂ ਨੂੰ ਪੁੱਛਿਆ ਵੀ ਕਰੋ ਨਿਆਂ ਇਹਨਾਂ ਦਾ। ਵਜੀਰ ਉਹਦੇ ਕੰਨੀ ਚ ਆਖਣੋਂ ਉਹ ਵੀ ਉਹੋ ਜਿਹਾ ਉਹਦੇ ਕੰਨੀ ਚ ਆਖਣੋਂ ਉਹ ਵੀ ਉਹੋ ਜਿਹਾ ਜੇ ਜਨਾਨੀ ਨੂੰ ਕਹਿਣ ਵੀ ਤੇਰੇ ਘਰ ਵਾਲਾ ਕਿਹੜਾ ਉਹ ਕਹਿੰਦੇ ਮੈਨੂੰ ਕੋਈ ਪਤਾ ਨਹੀਂ ਲੱਗਦਾ ਫੇਰ ਉਹ ਖੀਰੀ ਰਾਜਾ ਕਹਿੰਦਾ ਵੀ ਓਹ ਕਰੋ ਮੈਥੋਂ ਨਹੀਂ ਹੁੰਦਾ ਨਿਆ ਪਕਾਠੀ ਦਾ ਰਾਜਾ ਉਹ ਬਹੁਤ ਵੱਡਾ ਦਿਮਾਗੀ ਰਾਜਾ بڑے بڑے ਵਿਦਮਨ ਪੰਡਤਾਂ ਦੇ ਕੋਲੇ ਵੀ ਉਹ ਰਾਜੇ ਕੋਲੇ ਜਾਓ ਘੇਰੋ ਹੋ ਜਨਨੇ ਤਿੰਨੇ ਜਾਣੇ ਨਾਲ ਫੈਦਿਕ ਭੇਜਿਆ ਆਬੇ ਰਾਜੇ ਕੋਲੇ ਲੈ ਕੇ ਰਾਜੇ ਕੋਲੇ ਜਦੋਂ ਰਾਜੇ ਦੇ ਪੇਸ਼ ਹੋਏ ਜਾ ਕੇ ਤੇ ਉਹ ਰਾਜੇ ਰੀ ਚਿੱਠੀ ਲਿਖ ਕੇ ਦਿੱਤੀ ਸੀ ਮੈਥਾ ਦਾ ਨਿਆਣ ਹੀ ਹੋਇਆ ਵੇ ਤੂੰ ਕਰ ਸਕਦਾ ਕਰਦੇ ਇਹਨਾਂ ਚੋ ਮੈਨੂੰ ਨਹੀਂ ਪਤਾ ਲੱਗਦਾ ਕਿਹੜੀ ਜਨਾਨੀ ਇੱਕ ਜਨਾਨੀਆਂ ਰੋਲਾ ਦੰਨਾ ਦਾ ਉਹ ਰਾਜੇ ਨੇ ਕੀ ਕੀਤਾ ਰਾਜਾ ਬਹੁਤ ਧਮਾਕੀ ਸੀ ਉਹਨੇ ਮਚਾ ਕੇ ਵੱਡੀ ਸਾਰੀ ਚੋਰ ਪੱਟ ਕੇ ਕੜਾਹੇ ਤੇਲ ਦਾ ਭਰ ਲਿਆ ਸਭ ਉਹਦਾ ਥੱਲੇ ਪਚਾਤੀ ਆਗੋ ਮਿਸ਼ਾਖ ਦੇ ਉੱbn ਲੱਗਿਆ ਨੂੰ ਤੇਲ ਉਹ ਕਹਿੰਦਾ ਵੀ ਰਾਜਾ ਕਹਿੰਦਾ ਵੀ ਜਿਹੜੀ ਜਨਾਨੀ ਆ ਇਹਦੇ ਵਿੱਚ ਵੜ ਕੇ ਬਾਹਰ ਨਿਕਲੇ ਉਹਦੀ ਜਨਨੀ ਨਹੀਂ ਦੇ ਲੋ ਜਿਹੜਾ ਸਹੀ ਬੰਦਾ ਸੀ ਉਹਦਾ ਕਸੂਤੀ ਦਾ ਮੂੰਹ ਕਰਕੇ ਪਾਸੇ ਖੜ ਗਿਆ ਜਨਾਨੀ ਵਾਲਾ ਨਾ ਉਹ ਸਾਲਾ ਛਾਲ ਸੀ ਉਹ ਛਾਲ ਮਾਰ ਕੇ ਵਿੱਚ ਵੜ ਗਿਆ ਉਹ ਇਹੋ ਬਾਹਰ ਨਿਕਿਆ ਉਹਦੇ ਮਾਰ ਕੀ ਮੰਗਾ ਹੋਣਾ ਸੀ ਫੜ ਕੇ ਰਾਜੇ ਨੇ ਉਹਨੂੰ ਅੰਦਰ ਕਰਤਾ ਉਹਨੂੰ ਜਨਾਨੀ ਦੇਤੀ ਰਾਜਾ ਭਾਈ ਉਹ ਤੋਂ ਉਹ ਸੀ There you go. <laughs>